ਸਭ ਤੋਂ ਤੇਜ਼ ਰਫ਼ਤਾਰ ਜਰਨੈਲ ਸੀ ਹਰੀ ਸਿੰਘ ਨਲੂਆ। ਤੋ ਅੰਗਰੇਜ਼ ਨੇ ਵੀ ਇਹ ਗੱਲ ਕਹਿਤੀ, ਆਂਹਦਾ ਜਿੰਨਾ ਚਿਰ ਤੱਕ ਤੇਰਾ ਜਰਨੈਲ ਹਰੀ ਸਿੰਘ ਨਲੂਆ ਜੀਂਦਾ ਨਾ, ਓਨਾ ਚਿਰ ਤੇਰਾ ਰਾਜ ਨਹੀਂ ਕੋਈ ਖੋਹ ਸਕਦਾ। ਸਾਧ ਸੰਗਤ ਜੀ, ਉੱਠ ਕੇ ਆਪਣਾ ਇਤਿਹਾਸ ਬਣਾ ਕੇ ਬਹਿ ਜਾਂਦੇ। ਉਹਨਾਂ ਦੀ ਉਸਤਤ ਕਰੋ, ਜਿਹਦੇ ਨਾਲ ਜੋਸ਼ ਆਵੇ, ਜਿਹਦੇ ਨਾਲ ਸਾਡੇ ਵੀ ਸਿੰਘ ਬੱਚੇ ਅਗਾੜੀ, ਉਹ ਵੀ ਕਿਸੇ ਨੂੰ ਸਲਵਾਰਾਂ ਪਾਉਣ ਦੇ ਲਾਇਕ ਹੋ ਜਾਣ। ਕਿਉਂਕਿ ਪਠਾਨ ਇੰਨੇ ਯੋਧੇ ਸੀ ਤੇ ਫਿਰ ਉਹਨਾਂ ਨੂੰ ਸਲਵਾਰਾਂ ਬਣਾਉਣ ਦੀ ਕੀ ਲੋੜ ਸੀ? ਐਡੇ ਯੋਧੇ ਸੀ ਉਹ, ਹੈ ਸੀ ਯੋਧੇ, ਪਰ ਉਹਨਾਂ ਨੂੰ ਸਲਵਾਰਾਂ ਪਵਾਤੀਆਂ, ਨਾਂ ਲੈ ਕੇ ਥੜ ਥੜ ਕੰਬਦੇ। ਜਿਹੜਾ ਪਠਾਨ ਦਾ ਬੱਚਾ ਨਾ ਰਾਤ ਨੂੰ ਸੌਵੇ, ਕਹਿੰਦੇ ਹਰੀ ਸਿੰਘ ਨਲੂਆ ਆ ਗਿਆ, ਸੌਂ ਜਾ, ਉਸੇ ਵੇਲੇ ਸੌਂ ਜਾਂਦਾ। ਕਿੰਨੇ ਦਿਨ ਉਹਨਾਂ ਦਾ ਕਛਹਿਰਾ ਹੀ ਸੁੱਕਣੇ ਪੈਂਦਾ ਰਹਿ ਗਿਆ। ਤੇ ਤਾਂ ਕਰਕੇ ਉੱਥੇ ਫੌਜ ਨਹੀਂ, ਜਿੰਨੇ ਚਿਰ ਤੱਕ ਪਿੱਛੋਂ ਫੌਜ ਨਹੀਂ ਆਈ, ਓਨਾ ਚਿਰ ਤੱਕ ਕਛਹਿਰਾ ਸੁੱਕਣੇ ਪਾਉਂਦੇ ਰਹੇ ਸੀ। ਐਡਾ ਵੱਡਾ ਕਛਹਿਰਾ ਸੀ ਉਹਨਾਂ ਦਾ। ਤੇ ਉਹਤੋਂ ਹੀ ਡਰਦੀ ਸੀ ਦੁਨੀਆ ਵੀ ਜੀਂਦਾ ਅਜੇ, ਧੋ ਕੇ ਰੋਜ਼ ਪਾ ਦਿੰਦੇ ਸੀ।